ਅਪਡੇਟ, ਜੋ ਕਿ ਹੈੱਡ ਕਾਂਸਟੇਬਲ ਦੀ ਭਰਤੀ ਆਈ ਹੈ। ਤਾਂ ਸਭ ਤੋਂ ਪਹਿਲਾਂ ਭਰਤੀ ਦਾ ਅਪਡੇਟ ਜਾਣਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਸ ਨੂੰ ਸ਼ੇਅਰ ਕਰ ਦਿਓ। ਵੱਧ ਤੋਂ ਵੱਧ ਕਮੈਂਟ ਕਰੋ। ਜੇ ਤੁਹਾਨੂੰ ਫਾਰਮ ਭਰਨ 'ਚ ਕਿਸੇ ਵੀ ਤਰੀਕੇ ਦੀ ਦਿੱਕਤ ਆਉਂਦੀ ਹੈ, ਤਾਂ ਤੁਸੀਂ ਸਾਡੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ, ਜੋ ਕਿ ਸਕਰੀਨ 'ਤੇ ਤੁਹਾਨੂੰ ਦਿਖਾਇਆ ਜਾਏਗਾ, ਤੇ ਸਾਡੇ WhatsApp ਤੇ Telegram channel 'ਤੇ ਜ਼ਰੂਰ ਜੁੜ ਜਾਓ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਕਿ ਕੀ ਵੈਕੈਂਸੀ ਅਪਡੇਟ ਜਿਹੜਾ ਆਇਆ ਤੇ ਕਿੱਥੇ ਤੇ ਕਿਵੇਂ ਉਹਨੂੰ ਅਪਲਾਈ ਕੀਤਾ ਜਾ ਸਕਦਾ, ਕੀ ਉਮਰ ਹੱਦ ਜਿਹੜੀ ਹੈ ਰੱਖੀ ਗਈ ਹੈ, ਸੈਲਰੀ ਕਿੰਨੀ ਦਿੱਤੀ ਜਾਏਗੀ ਤੇ ਕੀ ਕੀ ਕ੍ਰਾਈਟੇਰੀਆ ਹੋ ਸਕਦਾ ਹੈ ਐਜੂਕੇਸ਼ਨਲ ਪਲੱਸ ਜਾਂ ਹੋਰ ਵੀ ਕੋਈ। ਠੀਕ ਹੈ ਜੀ, ਉਹਦੇ ਬਾਰੇ ਗੱਲ ਕਰਦੇ ਅੱਗੇ ਵੀਡੀਓ 'ਚ, ਤਾਂ ਵੀਡੀਓ ਪੂਰੀ ਜ਼ਰੂਰ ਦੇਖੋ ਜੀ। ਸਭ ਤੋਂ ਪਹਿਲੇ ਪੇਜ 'ਤੇ ਚੱਲਦੇ ਹਾਂ। ਇਹ ਵੈਕੈਂਸੀ ਆਈ ਹੈ ਜੀ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ, ਮਤਲਬ ਕਿ CISF 'ਚ ਹੈੱਡ ਕਾਂਸਟੇਬਲ ਦੀ ਜਿਹੜੀ ਰਿਕਰੂਟਮੈਂਟ ਹੈ, ਹੈੱਡ ਕਾਂਸਟੇਬਲ ਦੀ ਪੋਸਟ 'ਤੇ ਭਰਤੀ ਕੀਤੀ ਜਾਵੇਗੀ ਔਨ ਸਪੋਰਟਸ ਕੋਟਾ ਬੇਸਿਸ, ਕਿ ਮਤਲਬ ਸਪੋਰਟਸ ਵਾਲੇ ਕੈਂਡੀਡੇਟ ਲਈ ਇਹ ਭਰਤੀ ਆਈ ਹੈ ਸਪੈਸ਼ਲ, ਤੇ ਜਿਹਦੀ ਕਿ ਲਾਸਟ ਡੇਟ 6 ਜੂਨ 2025 ਹੈ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਦਿਓ, ਲਾਸਟ ਡੇਟ ਦੀ ਵੇਟ ਨਾ ਕਰਿਆ ਜੇ। ਇਸ ਤੋਂ ਪਹਿਲਾਂ ਪਹਿਲਾਂ ਅਪਲਾਈ ਕਰਕੇ ਆਪਣਾ ਪ੍ਰਿੰਟ ਜੋ ਹੈ, ਫੀਸ ਵਗੈਰਾ ਭਰ ਕੇ, ਜੋ ਵੀ ਅੱਗੇ ਪ੍ਰੋਸੀਜਰਸ ਹੁੰਦੇ ਉਹਨਾਂ ਨੂੰ ਫੋਲੋ ਕਰਕੇ ਤੁਸੀਂ ਅੱਗੇ ਕਰ ਸਕਦੇ ਹੋ। ਤਾਂ 403 ਜਿਹੜੀਆਂ ਵੈਕੈਂਸੀਆਂ ਨੇ, ਇਹ ਕੱਢੀਆਂ ਗਈਆਂ ਨੇ। 403 ਦੇ ਕਰੀਬ ਵੈਕੈਂਸੀ ਆਊਟ ਕੀਤੀ ਗਈ ਹੈ ਜੀ। ਤੇ ਅੱਗੇ ਗੱਲ ਕਰਦੇ ਹਾਂ, ਇਹਨਾਂ ਦੀ ਜਿਹੜੀ ਸੈਲਰੀ ਹੈ ਉਹ ਤੁਹਾਨੂੰ 25,500 ਤੋਂ 81,100 ਦੇ ਕਰੀਬ ਜਿਹੜੀ ਮਤਲਬ ਕਿ ਸੈਲਰੀ ਦਿੱਤੀ ਜਾਏਗੀ, ਜਿਹਦੇ ਵਿੱਚ ਅਲਾਊਐਂਸਿਸ ਵਗੈਰਾ, ਭੱਤੇ ਪੁੱਤੇ ਪਾ ਕੇ ਮਤਲਬ ਕਿ ਸੈਲਰੀ ਤੁਹਾਡੀ ਹੋਰ ਵੱਧ ਜਾਊਗੀ। ਤਾਂ ਇਹ ਤਾਂ ਹੋ ਗਈ ਸੈਲਰੀ ਦੀ ਗੱਲ। ਤਾਂ ਕੀ ਇਹਨਾਂ ਦਾ ਪ੍ਰੋਸੀਜਰ ਕੀ ਰਹੇਗਾ, ਕੀ ਪ੍ਰੋਸੈਸ ਕੀ ਰਹੇਗਾ, ਰਿਕਰੂਟਮੈਂਟ ਪ੍ਰੋਸੀਜਰ ਕਿਵੇਂ ਦਾ, ਮਤਲਬ ਕੀ ਫੋਲੋ ਕਰਦੇ ਨੇ? ਸਭ ਤੋਂ ਪਹਿਲਾਂ ਤਾਂ ਇਹ ਕਹਿੰਦੇ ਨੇ ਕਿ ਜਿਹੜਾ ਤੁਹਾਡਾ ਫਸਟ ਸਟੇਜ ਦੇ ਵਿੱਚ ਟਰਾਇਲ ਟੈਸਟ ਲਿਆ ਜਾਏਗਾ, ਫਿਰ proficiency test, physical standard test ਤੇ ਫਿਰ ਡਾਕੂਮੈਂਟੇਸ਼ਨ ਹੋਊਗੀ। ਹੁਣ ਕਹਿੰਦੇ ਆ ਕਿ ਟਰਾਇਲ ਟੈਸਟ ਦੇ ਵਿੱਚ ਕੀ ਕੀ ਚੀਜ਼ਾਂ ਇਨਕਲੂਡ ਹੋਣਗੀਆਂ? ਟਰਾਇਲ ਟੈਸਟ 'ਚ ਤੁਹਾਡੇ ਡਾਕੂਮੈਂਟੇਸ਼ਨ ਵਗੈਰਾ ਵੈਰੀਫਾਈ ਕੀਤੀ ਜਾਏਗੀ, ਨਾਲ ਥੋੜ੍ਹਾ ਬਹੁਤ ਚੈੱਕ ਕੀਤਾ ਜਾਏਗਾ ਕਿ ਬੰਦਾ ਫਿਜ਼ੀਕਲੀ ਫਿੱਟ ਹੈ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਤੁਹਾਡੀਆਂ ਜਿਹੜੀਆਂ ਟਰਾਇਲ ਟੈਸਟ ਵਿੱਚ ਇਨਕਲੂਡ ਕੀਤੀਆਂ ਜਾਣਗੀਆਂ ਅਤੇ ਇਸ ਦੇ ਨਾਲ ਨਾਲ ਅੱਗੇ ਤੁਹਾਡਾ ਜਿਹੜਾ ਉਹ ਕੰਡਕਟ ਕਰਵਾਇਆ ਜਾਏਗਾ physical efficiency test. Physical efficiency test ਦੇ ਵਿੱਚ ਕੀ ਆ ਜਾਊਗਾ ਕਿ ਅਲੱਗ-ਅਲੱਗ ਈਵੈਂਟਸ ਇਹਦੇ ਵਿੱਚ ਜਿਹੜੇ ਰੱਖੇ ਜਾਂਦੇ ਨੇ। ਉਸ ਤੋਂ ਬਾਅਦ ਤੁਹਾਡਾ ਸਟੈਂਡਰਡ ਟੈਸਟ, ਮਤਲਬ ਕਿ ਚੈਸਟ ਵਗੈਰਾ ਜਾਂ ਹੋਰ ਜਿਸ ਤਰੀਕੇ ਦੇ ਉਹਨਾਂ ਨੇ ਮਾਪਦੰਡ ਰੱਖੇ ਹੋਏ ਆ। ਫਿਰ ਐਂਡ 'ਤੇ ਡਾਕੂਮੈਂਟੇਸ਼ਨ ਅਤੇ ਸੈਕਿੰਡ ਸਟੇਜ 'ਤੇ ਤੁਹਾਡਾ ਮੈਡੀਕਲ ਐਗਜ਼ਾਮੀਨੇਸ਼ਨ ਜਿਹੜਾ ਹੋਊਗਾ। ਅੱਗੇ ਗੱਲ ਕਰਦੇ ਹਾਂ ਜੀ ਮੋਡ ਆਫ ਅਪਲਾਈ ਦੀ। ਤੁਸੀਂ ਕੀ ਔਨਲਾਈਨ ਮੋਡ ਦੇ ਥਰੂ, ਮਤਲਬ ਕਿ ਇਸ ਵੈਬਸਾਈਟ ਦੇ ਥਰੂ ਅਪਲਾਈ ਕਰ ਸਕਦੇ ਹੋ। ਇਸ cisfrect.cisf.gov.in 'ਤੇ ਅਪਲਾਈ ਕਰ ਸਕਦੇ ਹੋ ਅਤੇ ਪੇ ਸਕੇਲ ਤੁਹਾਡਾ ਇਹ ਰਹਿਣ ਵਾਲਾ ਇਹਦੇ ਲਈ, ਅਤੇ ਇੰਡੀਆ ਦਾ ਕੈਂਡੀਡੇਟ ਇੰਡੀਆ ਦਾ ਹੋਣਾ ਬਹੁਤ ਜ਼ਰੂਰੀ ਹੈ। ਤਾਂ ਅੱਗੇ ਕਰਦੇ ਹਾਂ ਗੱਲ ਕਿ ਵੈਕੈਂਸੀ ਡਿਸਟਰੀਬਿਊਸ਼ਨ ਦੀ, ਕਿਸ ਕਿਸ ਬੇਸਿਸ 'ਤੇ, ਮਤਲਬ ਕਿ ਕੀ ਕੀ ਗੇਮਸ ਵਗੈਰਾ ਜਾਂ ਕਿਹੜੇ ਕਿਹੜੇ ਈਵੈਂਟਸ ਦੇ ਬੇਸਿਸ 'ਤੇ ਮਤਲਬ ਕਿ ਵੈਕੈਂਸੀ ਜਿਹੜੀ ਕੱਢੀ ਗਈ। ਸਭ ਤੋਂ ਪਹਿਲਾਂ ਜਿਹੜਾ ਵੂਸ਼ੂ ਗੇਮ ਜਿਹੜੀ ਹੈ, ਉਸ ਦੇ ਲਈ ਮੈਨ ਵੈਕੈਂਸੀ ਅਤੇ ਈਵੈਂਟਸ ਇਸ ਤਰੀਕੇ ਨਾਲ ਡਿਫਾਈਨ ਕੀਤੇ ਗਏ ਨੇ ਅਤੇ ਵੂਮੈਨਸ ਲਈ ਇਸ ਤਰੀਕੇ ਨਾਲ ਡਿਫਾਈਨ ਕੀਤੇ ਗਏ ਨੇ। ਨੈਕਸਟ ਗੱਲ ਕਰਦੇ ਹਾਂ ਤਾਈਕਵਾਂਡੋ ਲਈ 68 kg ਜਾਂ ਅਬਾਊ 87 kg ਲਈ ਇਹ ਕ੍ਰਾਈਟੇਰੀਆ, 46 kg ਲਈ ਵੂਮੈਨਸ ਲਈ ਇਹ ਕ੍ਰਾਈਟੇਰੀਆ ਜਿਹੜਾ। ਇਸ ਤਰੀਕੇ ਨਾਲ ਹਰ ਇੱਕ ਗੇਮਸ ਦਾ ਅਲੱਗ-ਅਲੱਗ ਕ੍ਰਾਈਟੇਰੀਆ ਜਿਹੜਾ ਇੱਥੇ ਤੁਹਾਨੂੰ ਗਿਵਨ ਹੈ ਅਤੇ ਨਾਲ ਹੀ ਨੰਬਰ ਆਫ ਪੋਸਟ ਵੀ ਤੁਹਾਨੂੰ ਇੱਥੇ ਮੈਂਸ਼ਨਡ ਹੈ, ਤੁਸੀਂ ਦੇਖ ਸਕਦੇ ਹੋ ਇਸ ਨੋਟੀਫਿਕੇਸ਼ਨ 'ਤੇ। ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂ ਹੇਠਾਂ ਡਿਸਕ੍ਰਿਪਸ਼ਨ 'ਚ ਦੇ ਦੂੰਗਾ ਅਤੇ ਤੁਸੀਂ ਆਰਾਮ ਨਾਲ ਇਸ ਨੋਟੀਫਿਕੇਸ਼ਨ ਦੀ ਜਿਹੜੀ ਜਾਣਕਾਰੀ ਹੈ ਕਲੈਕਟ ਕਰ ਸਕਦੇ ਹੋ। ਤਾਂ ਗੱਲ ਕਰਦੇ ਹਾਂ ਇਹਦੀ ਫੀਸ ਦੀ, ਤਾਂ ਜਿਹੜੀ ਐਪਲੀਕੇਸ਼ਨ ਫੀਸ ਹੈ ਜਨਰਲ ਲਈ ਜਾਂ OBC ਲਈ ਜਾਂ EWS ਲਈ ਜਿਹੜੀ 100 ਰੁਪਇਆ ਰਹਿਣ ਵਾਲੀ ਹੈ ਅਤੇ ਬਾਕੀ ਸਾਰੇ ਕੈਟੇਗਰੀਜ਼ ਜਿਵੇਂ ਕਿ SC, ST, females ਨੂੰ ਇਸ ਤੋਂ ਮਤਲਬ ਕਿ ਫੀਸ ਤੋਂ ਜਿਹੜੀ ਛੂਟ ਦਿੱਤੀ ਜਾਏਗੀ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰਦੇ ਹਾਂ ਤਾਂ 12th ਪਾਸ ਹੋਣਾ ਜ਼ਰੂਰੀ ਹੈ, ਨਾਲੇ ਤੁਹਾਡੀ ਸਪੋਰਟਸ ਦੇ ਵਿੱਚ ਗ੍ਰੇਡੇਸ਼ਨ ਹੋਣੀ ਚਾਹੀਦੀ ਹੈ। ਤੁਸੀਂ ਇੰਟਰਨੈਸ਼ਨਲ ਜਾਂ ਨੈਸ਼ਨਲ ਲੈਵਲ 'ਤੇ ਕੋਈ ਨਾ ਕੋਈ ਤੁਹਾਡੇ ਕੋਲ ਸਪੋਰਟਸ ਅਚੀਵਮੈਂਟ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਐਲੀਜੀਬਲ ਮੰਨੇ ਜਾਓਗੇ। ਉਮਰ ਹੱਦ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਕੈਂਡੀਡੇਟ ਹੈ 18 ਤੋਂ 23 ਸਾਲ ਦਾ ਹੋਣਾ ਚਾਹੀਦਾ। ਤੁਹਾਡੀ ਉਮਰ ਸੀਮਾ ਜਿਹੜੀ ਹੈ 18 ਤੋਂ 23 ਸਾਲ ਦੇ ਵਿੱਚ ਹੋਣੀ ਚਾਹੀਦੀ, ਮਤਲਬ ਕਿ 2/8/2000 ਤੋਂ ਪਹਿਲਾਂ ਨਾ ਤੁਹਾਡਾ ਜਨਮ ਹੋਵੇ ਅਤੇ 1/8/2007 ਤੋਂ ਬਾਅਦ ਨਹੀਂ ਹੋਣਾ ਚਾਹੀਦਾ। ਇਸ ਦੇ ਨਾਲ ਨਾਲ ਤੁਹਾਨੂੰ ਜਿਹੜੀ ਹੈ ਰਿਲੈਕਸੇਸ਼ਨ ਦਿੱਤੀ ਹੈ, OBC ਲਈ 3 ਸਾਲ ਦੀ ਅਤੇ SC ST ਲਈ 5 ਸਾਲ ਦੀ ਰਿਲੈਕਸੇਸ਼ਨ ਜਿਹੜੀ ਦਿੱਤੀ ਜਾਏਗੀ। ਪਾਰਟੀਸਪੇਸ਼ਨ ਇਨ ਉਹ ਜਿਹੜੀ ਸਪੋਰਟਸ ਇਵੈਂਟਸ ਦੇ ਲਈ, ਇੰਡੀਵਿਜੂਅਲ ਇਵੈਂਟਸ ਦੇ ਲਈ ਇਹ ਤੁਹਾਡੇ ਕ੍ਰਾਈਟੇਰੀਆ ਜਿਹੜਾ ਦਿੱਤਾ ਗਿਆ ਅਤੇ ਟੀਮ ਇਵੈਂਟਸ ਦੇ ਲਈ ਇਸ ਤਰੀਕੇ ਨਾਲ ਕ੍ਰਾਈਟੇਰੀਆ ਜਿਹੜਾ ਇਹਨਾਂ ਨੇ ਦਿਖਾਇਆ ਹੋਇਆ ਹੈ, ਆਪਾਂ ਦੇਖ ਸਕਦੇ ਹਾਂ ਸਕਰੀਨ 'ਤੇ। ਫਿਰ ਅੱਗੇ ਗੱਲ ਕਰਦੇ ਹਾਂ ਫਿਜ਼ੀਕਲ ਸਟੈਂਡਰਡਸ ਦੀ। ਫਿਜ਼ੀਕਲ ਸਟੈਂਡਰਡਸ ਵਿੱਚ ਕੀ ਆ ਜਾਂਦਾ? ਹਾਈਟ ਜਿਹੜੀ 167 ਸੈਂਟੀਮੀਟਰ ਹੋਣੀ ਚਾਹੀਦੀ ਹੈ, ਚੈਸਟ 81 ਟੂ 86 ਸੈਂਟੀਮੀਟਰ ਦੇ ਕਰੀਬ ਹੋਣੀ ਚਾਹੀਦੀ ਹੈ ਅਤੇ ਜਿਹਦੇ ਵਿੱਚ 5 ਸੈਂਟੀਮੀਟਰ ਦੀ ਮਿਨੀਮਮ ਐਕਸਪੈਂਸ਼ਨ ਹੋਣੀ ਚਾਹੀਦੀ ਹੈ। ਫੀਮੇਲਸ ਦੇ ਲਈ 153 ਸੈਂਟੀਮੀਟਰ ਹਾਈਟ ਅਤੇ ਚੈਸਟ ਦਾ ਕੋਈ ਕ੍ਰਾਈਟੇਰੀਆ ਨਹੀਂ ਦਿੱਤਾ ਗਿਆ ਇਹਦੇ ਵਿੱਚ। ਅੱਗੇ ਗੱਲ ਕਰਦੇ ਕਿ ਤੁਸੀਂ ਅਪਲਾਈ ਕਿਵੇਂ ਕਰ ਸਕਦੇ ਹੋ। ਤੁਸੀਂ ਇਸ ਵੈਬਸਾਈਟ 'ਤੇ ਜਾ ਕੇ ਮਤਲਬ ਅਪਲਾਈ ਕਰ ਸਕਦੇ ਹੋ ਜੀ, ਠੀਕ ਹੈ। ਇਹ ਤੁਹਾਡਾ ਕ੍ਰਾਈਟੇਰੀਆ ਦਿੱਤੇ ਗਏ, ਇਹ ਅਲੱਗ-ਅਲੱਗ ਗੇਮਸ ਐਂਡ ਇਵੈਂਟਸ ਦੇ ਜਿਹੜੇ ਨੇਮਸ ਨੇ, ਇਹ ਦਿੱਤੇ ਗਏ ਹਨ, ਤੁਸੀਂ ਦੇਖ ਸਕਦੇ ਹੋ ਕਿ ਸੈਂਟਰਲ ਕਮਾਂਡ ਜਿੱਥੇ ਵੀ ਵੈਕੈਂਸੀ ਹੈ, ਤੁਹਾਡੇ ਜ਼ੋਨਸ ਦੇ ਹਿਸਾਬ ਨਾਲ ਇੱਥੇ ਵੈਕੈਂਸੀ ਜਿਹੜੀ ਮੈਂਸ਼ਨ ਕੀਤੀ ਗਈ ਹੈ। ਅੱਗੇ ਸਿਗਨੇਚਰ ਵਗੈਰਾ, ਡਾਕੂਮੈਂਟਸ ਅਪਲੋਡ ਕਰਕੇ ਫੋਟੋਗ੍ਰਾਫਸ ਆਪਣੀ ਅਪਲੋਡ ਕਰਨੀ ਹੋਏਗੀ ਤੁਸੀਂ, ਠੀਕ ਹੈ, ਉਹ ਤੁਸੀਂ ਦੇਖ ਸਕਦੇ ਹੋ। ਐਪਲੀਕੇਸ਼ਨ ਫੀਸ ਆ ਗਈ ਅਤੇ ਇਹ ਤੁਹਾਡਾ ਸਾਰਾ ਜਿਹੜਾ ਪ੍ਰੋਸੈਸ ਰਹਿਣ ਵਾਲਾ। ਅੱਗੇ ਕਹਿੰਦੇ ਕਿ ਟਰਾਇਲ ਟੈਸਟ ਵਿੱਚ ਕੀ ਕੀ ਇਨਕਲੂਡ ਕੀਤਾ ਜਾਏਗਾ। ਇੱਥੇ ਤੁਹਾਡਾ ਸਾਰੇ ਆਇਡੈਂਟੀਟੀ ਪ੍ਰੂਫ, ਆਧਾਰ ਕਾਰਡ ਵਗੈਰਾ ਸਭ ਕੁਝ ਅਤੇ ਫੋਟੋ ਅਤੇ ਸਿਗਨੇਚਰ ਜਿਹੜੇ ਨੇ ਮੈਚ ਕੀਤੇ ਜਾਣਗੇ। ਇਹ ਸਾਰਾ ਜਿਹੜਾ ਇਹਦੇ 'ਚ ਇਨਕਲੂਡ ਕੀਤਾ ਜਾਏਗਾ। ਅਤੇ ਟਰਾਇਲ ਟੈਸਟ ਵਿੱਚ 20 ਮਾਰਕਸ ਦਾ ਜਿਹੜਾ ਤੁਹਾਡਾ ਸਪੋਰਟਸ ਇਵੈਂਟ ਹੋਏਗਾ। ਪ੍ਰੋਫੀਸ਼ੀਐਂਸੀ ਟੈਸਟ ਵਿੱਚ ਵੀ 40 ਮਾਰਕਸ ਦਾ ਤੁਹਾਡਾ ਇੱਕ ਸਪੋਰਟ ਇਵੈਂਟ ਹੋਏਗਾ। ਫਿਰ ਫਿਜ਼ੀਕਲ ਸਟੈਂਡਰਡ ਟੈਸਟ, ਮਤਲਬ ਕਿ ਮਿਣਤੀ ਗਿਣਤੀ ਕੀਤੀ ਜਾਊਗੀ ਅਤੇ ਡਾਕੂਮੈਂਟੇਸ਼ਨ ਹੋਊਗੀ ਐਂਡ ਤੱਕ। ਅਤੇ ਇਹ ਤੁਹਾਡਾ ਸਾਰਾ ਫਿਜ਼ੀਕਲ ਮਤਲਬ ਕਿ ਕ੍ਰਾਈਟੇਰੀਆ ਰਹਿਣ ਵਾਲਾ ਅਤੇ ਮੈਡੀਕਲ ਐਗਜ਼ਾਮੀਨੇਸ਼ਨ ਤੋਂ ਬਾਅਦ ਤੁਹਾਡੀ ਫਾਈਨਲ ਸਿਲੈਕਸ਼ਨ ਜਿਹੜੀ ਹੈ ਹੋਊਗੀ, ਠੀਕ ਹੈ। ਕੋਈ ਵੇਟਿੰਗ ਲਿਸਟ ਵਗੈਰਾ ਨਹੀਂ ਆਏਗੀ ਇਹਦੇ ਵਿੱਚ। ਅਤੇ ਜੋ ਵੀ ਕੈਂਡੀਡੇਟ ਮੇਰੇ ਵੀਰ ਅਪਲਾਈ ਕਰਨਾ ਚਾਹੁੰਦੇ ਹਨ ਜਾਂ ਉਹ ਖੁਦ ਅਪਲਾਈ ਨਹੀਂ ਕਰ ਸਕਦੇ, ਸਾਡੇ ਥਰੂ ਅਪਲਾਈ ਕਰਾਉਣਾ ਚਾਹੁੰਦੇ ਹਨ, ਤਾਂ ਜ਼ਰੂਰ ਸਾਡੇ WhatsApp number 'ਤੇ ਮੈਸੇਜ ਕਰ ਸਕਦੇ ਹੋ ਤੁਸੀਂ। ਅਸੀਂ ਤੁਹਾਨੂੰ ਫੋਰਮ ਭਰ ਕੇ ਦੇ ਸਕਦੇ। ਬਸ ਜਸਟ ਤੁਸੀਂ ਸਾਨੂੰ ਇੱਕ ਡਾਕੂਮੈਂਟਸ ਅਤੇ ਫੀਸ ਜਿਹੜੀ ਹੈ ਉਹ ਟ੍ਰਾਂਸਫਰ ਕਰਨੀ ਹੋਏਗੀ ਅਤੇ ਬਸ ਇਹਦੇ ਨਾਲ ਤੁਹਾਡਾ ਜਿਹੜਾ ਇਹ ਜਿਹੜੀ ਪੋਸਟ ਹੈ ਫਿਲ ਹੋ ਜੂਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਇਸ ਤਰੀਕੇ ਦੇ ਵੈਕੈਂਸੀ ਅਪਡੇਟਸ। ਤੇ ਆਪਣੇ ਚੈਨਲ, ਭਾਵੇਂ ਉਹ ਟੈਲੀਗ੍ਰਾਮ ਤੇ ਜਾਂ WhatsApp channel ਹੋਵੇ, ਤੁਸੀਂ ਜ਼ਰੂਰ ਜੁੜੋ ਉਹਦੇ ਨਾਲ। ਇਸ ਤਰੀਕੇ ਦੇ ਵੈਕੈਂਸੀ ਅਪਡੇਟਸ ਤੁਹਾਨੂੰ ਰੈਗੂਲਰਲੀ ਦੇਖਣ ਨੂੰ ਮਿਲਦੇ ਰਹਿਣਗੇ। ਤੇ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਜੀ। ਧੰਨਵਾਦ।